ਗੁਰਦਾਸਪੁਰ ਦੇ ਪਿੰਡ ਹੱਰਦੋਰਵਾਲ ਕਲਾਂ ਵਿੱਚ ਬੀਜੇਪੀ ਆਗੂ ਆਤਮਾ ਸਿੰਘ ਵੱਲੋਂ ਸਰਪੰਚ ਵਾਸਤੇ ਦੋ ਕਰੋਡ਼ ਦੀ ਬੋਲੀ ਲਗਾਏ ਜਾਣ ਤੋਂ ਬਾਅਦ ਡੀਸੀ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਨੇ ਕਿਹਾ, ਇਸ ਮਾਮਲੇ ਦੀ ਜਾਂਚ ਵਾਸਤੇ ਏਡੀਸੀ ਡੀ ਅਤੇ ਐਸਡੀਐਮ ਨੂੰ ਕਿਹਾ ਗਿਆ ਹੈ। ਉਹਨਾਂ ਨੇ ਕਿਹਾ, ਅਗਰ ਇਸ ਤਰ੍ਹਾਂ ਦਾ ਕੋਈ ਵੀ ਸਬੂਤ ਸਾਹਮਣੇ ਆਇਆ ਤੁਰੰਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਚੋਣ ਆਯੋਗ ਵੱਲੋਂ ਮੀਡੀਆ ਖਬਰਾਂ ਦੇ ਆਧਾਰ ਤੇ ਮਾਮਲੇ ਵਿੱਚ ਤੁਰੰਤ ਦਖਲ ਦਿੰਦਿਆਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਇਸ ਬਾਰੇ ਰਿਪੋਰਟ ਭੇਜਣ ਲਈ ਕਿਹਾ ਗਿਆ ਹੈ। ਜੇ ਜ਼ਿਆਦਾ ਤੇ ਡਿਪਟੀ ਕਮਿਸ਼ਨਰ ਵੱਲੋਂ ਏਡੀਸੀ ਜਨਰਲ ਅਤੇ ਐਸਡੀਐਮ ਬਟਾਲਾ ਨੂੰ ਮਾਮਲੇ ਦੀ ਗਹਿਰਾਈ ਨਾਲ ਜਾਂਚ ਕਰਨ ਦੇ ਹੁਕਮ ਦਿੱਤੇ ਗਏ ਹਨ।
ਪੁਲਿਸ ਤੇ ਸਰ ਕੀ ਕਾਰਵਾਈ ਕੀਤੀ ਗਈ ਤੁਹਾਡੇ ਵੱਲੋਂ, ਉਹਦੇ ਬਾਰੇ ਦੱਸ ਦਿਓ।
ਦੇਖੋ, ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ, ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬੋਲੀ ਵਾਲਾ ਸਿਸਟਮ ਹੈ, ਟੋਟਲੀ ਇਲੀਗਲ ਹੈ। ਇਸ ਨੂੰ ਕੋਈ ਵੀ ਪ੍ਰਸ਼ਾਸਨ ਜਾਂ ਕਾਨੂੰਨ ਮਾਨਤਾ ਨਹੀਂ ਦੇ ਸਕਦਾ। ਸਰਬਸੰਮਤੀ ਨਾਲ ਚੋਣ ਹੋਣਾ ਵਿਦਆਊਟ ਐਨੀ ਕੰਸੀਡਰੇਸ਼ਨ ਇੱਕ ਅੱਛੀ ਗੱਲ ਹੈ, ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਇਨਾਮ ਦਿੰਦੀ ਹੈ ਅਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਿਵੈਲਪਮੈਂਟ ਲਈ ਫੰਡਸ ਦੇਵਾਂਗੇ। ਇਹ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਰਬਸੰਮਤੀ ਨਾਲ ਕੋਈ ਆਪਣਾ ਨੁਮਾਇੰਦਾ ਚੁਣਨ ਸਰਪੰਚ ਦੀ, but without any consideration. But ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਆ ਵੀ ਜਿਹੜੇ ਵੀ ਚਾਹਵਾਨ ਨੇ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ, ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ। ਇਹਦੇ ਲਈ ਮੈਂਨੇ ਏ ਡੀ ਸੀ ਡੀ ਅਤੇ ਐਸ ਡੀ ਐਮ ਨੂੰ ਹਦਾਇਤ ਕੀਤੀ ਹੈ ਕਿ ਇਹਦੀ ਪੜਤਾਲ ਕਰਨ ਅਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਭਰਿਆ ਜਾਊਗਾ ਤਾਂ ਉਹਦੇ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵੀਡੈਂਸ ਹੈ, ਫਿਰ ਅਸੀਂ ਜੋ ਵੀ ਲਾਅਫੁਲ ਉਹ 'ਤੇ ਐਕਸ਼ਨ ਹੁੰਦਾ ਹੋਊਗਾ ਉਹ ਲਵਾਂਗੇ। ਜੈ।